ਪੁਲਿਸ ਦੀ ਧੱਕੇਸ਼ਾਹੀ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ। ਬੀਤੇ ਦਿਨ ਹਾਲੇ ਮਾਮਲਾ ਠੰਡਾ ਨਹੀਂ ਪਿਆ, ਜਿਸ ਕਰਕੇ ਬਾਰਾਂ ਜਣਿਆਂ ਨੂੰ ਪੁਲਿਸ ਨੂੰ ਸਸਪੈਂਡ ਤਾਂ ਕਰਨਾ ਪਿਆ। ਆਰਮੀ ਦੇ ਇੱਕ colonel Pushpinder ਬਾਠ ਦੇ ਨਾਲ ਕੁੱਟਮਾਰ ਹੋਈ, ਉਸ ਦੇ ਪੁੱਤਰ ਨੂੰ ਕੁੱਟਿਆ ਗਿਆ ਬੁਰੇ ਤਰੀਕੇ ਦੇ ਨਾਲ ਔਰ ਬਿਨਾਂ ਕਸੂਰ ਦੇ ਕੁੱਟਿਆ ਗਿਆ। ਤੇ ਇਸ ਤੇ ਤਰ੍ਹਾਂ ਹੁਣ ਇੱਕ ਹੋਰ ਮਾਮਲਾ ਸਾਹਮਣੇ ਆਇਆ ਜਿਹੜਾ ਕਿ ਚੰਡੀਗੜ੍ਹ ਪੁਲਿਸ ਦੇ ਨਾਲ ਸੰਬੰਧਿਤ ਹੈ। ਪਹਿਲਾਂ ਪਟਿਆਲੇ ਤੋਂ ਉਹ ਤਸਵੀਰਾਂ ਵੀ ਸਾਹਮਣੇ ਆਈਆਂ, ਸਭ ਨੇ ਨਿਖੇਧੀ ਕੀਤੀ ਕਿ ਪੁਲਿਸ ਦੀ ਧੱਕੇਸ਼ਾਹੀ ਹੈ, ਇਹ ਪੁਲਿਸ ਨੇ ਜ਼ੁਲਮ ਕੀਤਾ ਹੈ। ਤਾਂ ਇਸੇ ਤਰ੍ਹਾਂ ਹੀ ਹੁਣ ਦੋਸ਼ ਲਾਏ ਨੇ ਇੱਕ ਹੋਰ ਨੌਜਵਾਨ ਨੇ, ਜਿਹੜਾ ਕਿ ਸਮਾਜ ਸੇਵਕ ਵੀ ਹੈ ਔਰ ਰਾਸ਼ਟਰਪਤੀ ਅਵਾਰਡ ਦੇ ਨਾਲ ਸਨਮਾਨਿਤ ਵੀ ਹੋ ਚੁੱਕਾ ਹੈ। ਤਾਂ ਉਸੇ ਹੀ ਨੌਜਵਾਨ ਨੂੰ ਜਿਹੜਾ ਕਿ ਪੁਲਿਸ ਥਾਣੇ ਸ਼ਿਕਾਇਤ ਦਰਜ ਕਰਾਉਣ ਗਿਆ ਸੀ ਪੁਲਿਸ ਚੌਂਕੀ, ਉੱਥੇ ਹੀ ਪੁਲਿਸ ਮੁਲਾਜ਼ਮਾਂ ਨੇ ਉਸ ਦੇ ਨਾਲ ਕੁੱਟਮਾਰ ਕੀਤੀ ਔਰ ਪਤਾ ਲੱਗਦਾ ਮੁੱਢਲੀ ਜਾਣਕਾਰੀ ਦੇ ਮੁਤਾਬਕ ਕਿ ਉਸ ਦੀ ਰੀੜ੍ਹ ਦੀ ਹੱਡੀ ਤੇ ਵੀ ਸੱਟ ਲੱਗੀ ਹੈ ਤੇ ਉਸ ਦਾ ਅੰਗੂਠਾ ਵੀ ਜਿਹੜਾ ਹੈ ਉਸ ਦੇ ਉੱਤੇ ਵੀ ਪੂਰੇ ਤਰੀਕੇ ਨਾਲ ਸੱਟ ਲੱਗੀ ਹੈ। ਹੁਣ ਇਹ ਪੁਲਿਸ ਮੁਲਾਜ਼ਮਾਂ ਉੱਤੇ ਜਿਹੜੇ ਦੋਸ਼ ਲਾਏ ਗਏ ਨੇ ਨੌਜਵਾਨ ਵੱਲੋਂ, ਤੇ ਉਹ ਕਰਨ ਕੀ ਗਿਆ ਸੀ, ਇਸ ਬਾਰੇ ਹੁਣ ਚੰਡੀਗੜ੍ਹ ਦੇ ਇੱਕ ਡੀਐਸਪੀ ਨੇ ਬਿਆਨ ਕੀ ਦਿੱਤਾ ਹੈ, ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਦਰਅਸਲ ਚੰਡੀਗੜ੍ਹ ਦੇ ਵਿੱਚ ਰਾਸ਼ਟਰਪਤੀ ਪੁਰਸਕਾਰ ਵਿਜੇਤਾ ਜਿਹੜਾ ਹੈ ਸਨਮਾਨ ਕੀਤਾ ਗਿਆ ਜਿਸ ਨੂੰ, ਔਰ ਸਮਾਜ ਸੇਵਾ ਦਾ ਕੰਮ ਕਰਨ ਵਾਲਾ ਹੈ ਔਰ ਰੂਸ ਦੇ ਵਿੱਚ ਵੀ ਉਸ ਨੂੰ ਸਨਮਾਨਿਤ ਉਸ ਦੇ ਕੰਮਾਂ ਦੇ ਲਈ ਕੀਤਾ ਜਾ ਚੁੱਕਾ ਹੈ। National youth awardee Rohit Kumar ਨੂੰ ਥਾਣਾ ਸੈਕਟਰ ਦੇ ਜਿਹੜੇ ਇਕੱਤੀ ਦੇ ਵਿੱਚ ਪੈਂਦਾ ਹੈ, ਉਸ ਦਾ hallomajra ਪੁਲਿਸ ਚੌਂਕੀ ਦੇ ਵਿੱਚ ਚਾਰ ਪੁਲਿਸ ਕਰਮਚਾਰੀਆਂ ਦੇ ਨੇ ਉਸ ਦੇ ਨਾਲ ਕੁੱਟਮਾਰ ਕੀਤੀ ਹੈ। ਇਹ ਮਾਮਲਾ ਸਾਹਮਣੇ ਆਇਆ। ਦੋਸ਼ ਇਹ ਹੈ ਉਹਨਾਂ ਦੇ ਉੱਤੇ ਕਿ ਪੁਲਿਸ ਕਰਮਚਾਰੀਆਂ ਨੇ ਜ਼ਮੀਨ ਦੇ ਉੱਤੇ ਉਸ ਨੂੰ ਸੁੱਟ ਕੇ ਡੰਡਿਆਂ ਦੇ ਨਾਲ ਬੁਰੀ ਤਰ੍ਹਾਂ ਕੁੱਟਿਆ, ਬੇਰਹਿਮੀ ਦੇ ਨਾਲ ਕੁੱਟਿਆ ਗਿਆ, ਜਿਸ ਦੇ ਨਾਲ ਉਸ ਦਾ ਇੱਕ ਅੰਗੂਠਾ ਵੀ ਟੁੱਟ ਗਿਆ, ਸਿਰ ਦੇ ਉੱਤੇ ਸੱਟ ਲੱਗੀ ਹੈ, ਚਿਹਰੇ ਦੇ ਉੱਤੇ ਉਸ ਤੇ ਸੋਜ ਆ ਗਈ ਹੈ ਔਰ ਰੀੜ੍ਹ ਦੀ ਹੱਡੀ ਦੇ ਉੱਤੇ ਵੀ ਗੰਭੀਰ ਸੱਟ ਲੱਗੀ ਹੈ। ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਨੇ, ਜਿਹੜੇ ਕਿ ਪੀੜਤ ਨੌਜਵਾਨ ਸੀ ਉਸ ਦੇ ਪਰਿਵਾਰਕ ਮੈਂਬਰਾਂ ਨੇ ਕੁੱਟਮਾਰ ਕਰਨ ਵਾਲੇ ਪੁਲਿਸ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕਰਦਿਆਂ ਹੋਇਆਂ Chandigarh S S P Kanwardeep Kaur ਨੂੰ ਸ਼ਿਕਾਇਤ ਦਿੱਤੀ ਹੈ ਤੇ ਘਟਨਾ ਤੋਂ ਬਾਅਦ ਰੋਹਿਤ ਨੂੰ ਇਲਾਜ ਦੇ ਲਈ ਬੱਤੀ ਹਸਪਤਾਲ ਹਸਪਤਾਲ ਦੇ ਵਿੱਚ ਜਿਹੜਾ ਆ ਉਹ ਦਾਖਲ ਕਰਾਇਆ ਗਿਆ। ਔਰ ਇਹ ਵੀ ਪਤਾ ਲੱਗਿਆ ਕਿ ਚੌਂਕੀ ਦੇ ਵਿੱਚ ਹੀ ਮਾਰਕੁੱਟ ਦੇ ਮਾਮਲੇ ਵਿੱਚ ਦੋ ਏਐਸਆਈ ਤੇ ਇੱਕ ਕਾਂਸਟੇਬਲ ਦੇ ਉੱਤੇ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਜ਼ਿੰਮੇਵਾਰੀ ਉਸ ਦੇ ਉੱਤੇ ਪਾਈ ਜਾ ਸਕਦੀ ਹੈ ਕਿ ਉਹਨਾਂ ਨੇ ਇਸ ਤਰ੍ਹਾਂ ਉਸ ਨੂੰ ਕਿਉਂ ਕੁੱਟਿਆ। ਇਹਨਾਂ ਤਿੰਨਾਂ ਨੂੰ ਜਲਦੀ ਹੀ ਲਾਈਨ ਹਾਜ਼ਰ ਕੀਤਾ ਜਾ ਸਕਦਾ। ਔਰ ਇਸ ਮਾਮਲੇ ਦੇ ਵਿੱਚ ਡੀਐਸਪੀ ਸਾਊਥ ਨੇ ਜਿਹੜੇ ਜਸਵਿੰਦਰ ਸਿੰਘ, ਉਹਨਾਂ ਦਾ ਬਿਆਨ ਆਇਆ ਕਿ ਥਾਣਾ ਇਕੱਤੀ ਦੇ ਜਿਹੜੇ ਇੰਚਾਰਜ ਨੇ, ਐਸਐਚਓ ਨੇ, ਉਹ ਰਿਪੋਰਟ ਬਣਾ ਕੇ ਸੀਨੀਅਰ ਅਫਸਰਾਂ ਨੂੰ ਭੇਜਣਗੇ, ਰਿਪੋਰਟ ਦੇ ਆਧਾਰ ਦੇ ਉੱਤੇ ਹੀ ਅਗਲੇਰੀ ਕਾਰਵਾਈ ਕੀਤੀ ਜਾਏਗੀ। ਹਾਲਾਂਕਿ ਸੈਕਟਰ ਇਕੱਤੀ ਦੇ ਅਧੀਨ ਪੈਂਦੀ ਪੁਲਿਸ ਚੌਂਕੀ ਹੱਲੋ ਮਾਜਰਾ ਦੇ ਵਿੱਚ ਇਹ ਮਾਮਲਾ ਦੇਖਣ ਨੂੰ ਮਿਲਿਆ, ਜਿਸ ਵਿੱਚ ਦੱਸਿਆ ਜਾ ਰਿਹਾ ਕਿ ਦੋ ਏਐਸਆਈ ਤੇ ਇੱਕ ਜਿਹੜਾ ਹੈ ਕਾਂਸਟੇਬਲ ਇਸ ਮਾਮਲੇ ਦੇ ਵਿੱਚ ਸ਼ਾਮਲ ਹੈ। ਹੁਣ ਸ਼ਿਕਾਇਤ ਦਰਜ ਕਰਵਾਉਣ ਗਿਆ ਸੀ ਪੀੜਤ ਨੌਜਵਾਨ ਰੋਹਿਤ ਨੇ ਦੱਸਿਆ ਕਿ ਉਹ ਤੇ ਉਸ ਦਾ ਦੋਸਤ ਗੋਬਿੰਦ ਸ਼ਨੀਵਾਰ ਸ਼ਾਮ ਨੂੰ ਹੱਲੋ ਮਾਜਰਾ ਚੌਂਕੀ ਪਹੁੰਚੇ ਸੀ, ਜਿੱਥੇ ਉਹਨਾਂ ਨੇ ਦੋ ਲੜਕੀਆਂ ਤੇ ਉਹਨਾਂ ਦੇ ਪਿਤਾ ਦੇ ਖਿਲਾਫ ਸਰੀਰਕ ਸ਼ੋਸ਼ਣ ਦੀ ਸ਼ਿਕਾਇਤ ਦਰਜ ਕਰਵਾਉਣ ਦੇ ਮਾਮਲੇ ਦੇ ਵਿੱਚ ਨਾਲ ਉਹ ਆਏ ਸੀ ਔਰ ਰੋਹਿਤ ਦਾ ਦੋਸ਼ ਹੈ ਕਿ ਪੁਲਿਸ ਨੇ ਉਹਨਾਂ ਕੁੜੀਆਂ ਦੀ ਮਦਦ ਕਰਨ ਦੀ ਬਜਾਏ ਉਹਨਾਂ ਨੂੰ ਥੱਪੜ ਮਾਰਨੇ ਸ਼ੁਰੂ ਕਰ ਦਿੱਤੇ, ਜਦ ਕਿ ਰੋਹਿਤ ਤੇ ਉਸ ਦਾ ਦੋਸਤ ਪੁਲਿਸ ਨੂੰ ਇਹ ਅਪੀਲ ਕਰਦੇ ਰਹੇ ਗਏ ਕਿ ਇਸ ਤਰ੍ਹਾਂ ਉਹ ਨਾ ਕਰਨ ਉਹਨਾਂ ਦੇ ਨਾਲ, ਪਰ ਉਹਨਾਂ ਨੇ ਉਹਨਾਂ ਦੀ ਗੱਲ ਸੁਣੀ ਨਹੀਂ ਤਾਂ ਪੁਲਿਸ ਕਰਮਚਾਰੀਆਂ ਨੇ ਬੇਰਹਿਮੀ ਦੇ ਨਾਲ ਉਹਨਾਂ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਹਾਲਾਂਕਿ ਉਹਨਾਂ ਦੀ ਮਦਦ ਹੋਣੀ ਚਾਹੀਦੀ ਸੀ, ਕਿਉਂਕਿ ਜਿਹੜਾ ਵੀ ਕੋਈ ਥਾਣੇ ਕਚਹਿਰੀਆਂ ਜਾਂਦਾ ਹੈ ਤਾਂ ਉਹ ਦੁਖੀ ਹੋ ਕੇ ਹੀ ਜਾਂਦਾ, ਕੋਈ ਸੁੱਖ ਸ਼ਾਂਤੀ ਨਾਲ ਤੇ ਉੱਥੇ ਪਹੁੰਚਦਾ ਨਹੀਂ। ਤਾਂ ਜਦੋਂ ਉੱਥੇ ਦੁਖੀ ਲੋਕ ਪਹੁੰਚੇ ਤਾਂ ਉਹਨਾਂ ਨੂੰ ਉਲਟਾ ਮਦਦ ਕਰਨ ਦੀ ਬਜਾਏ ਉਹਨਾਂ ਨੇ ਦੋਸ਼ ਲਾਇਆ ਕਿ ਉਹਨਾਂ ਪੁਲਿਸ ਕਰਮਚਾਰੀਆਂ ਨੇ ਉੱਥੇ ਕੁੱਟਣਾ ਸ਼ੁਰੂ ਕਰ ਦਿੱਤਾ। ਅਸੀਂ ਉੱਥੇ ਜਦੋਂ ਇਸ ਮਾਮਲੇ ਦੇ ਵਿੱਚ ਸਾਰੇ ਮਸਲੇ ਦੇ ਵਿੱਚ ਲੋਕਾਂ ਨੇ ਜਿਹੜੇ ਨੇੜੇ ਤੇੜੇ ਖੜੇ ਸੀ ਉਹਨਾਂ ਨੇ ਵੀਡੀਓ ਵੀ ਬਣਾਈ ਹੈ ਔਰ ਜਾਣਕਾਰੀ ਮਿਲੀ ਹੈ ਕਿ ਪੁਲਿਸ ਚੌਂਕੀ ਦੇ ਵਿੱਚ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਉਸ ਸਭ ਦੇ ਵਿੱਚ ਵੀ ਇਹ ਮਾਮਲਾ ਜ਼ਰੂਰ ਕੈਦ ਹੋਇਆ ਹੋਵੇਗਾ। ਇਸ ਤੋਂ ਇਲਾਵਾ ਉੱਥੇ ਮੌਜੂਦ ਲੋਕਾਂ ਨੇ ਆਪਣੇ ਮੋਬਾਈਲ ਦੇ ਵਿੱਚ ਵੀ ਵੀਡੀਓ ਬਣਾਈਆਂ ਨੇ, ਜਿਸ ਦੇ ਵਿੱਚ ਰੋਹਿਤ ਜ਼ਖਮੀ ਹਾਲਤ ਦੇ ਵਿੱਚ ਜ਼ਮੀਨ ਦੇ ਉੱਤੇ ਡਿੱਗਿਆ ਪਿਆ, ਜਦ ਕਿ ਪੁਲਿਸ ਕਰਮਚਾਰੀ ਉੱਥੇ ਮੌਜੂਦ ਸੀ। ਰੋਹਿਤ ਤੇ ਗੋਬਿੰਦ ਨੇ ਦੋ ਦਾ ਦੋਸ਼ ਇਹ ਹੈ ਕਿ ਪੁਲਿਸ ਚੌਂਕੀ ਦੇ ਵਿੱਚ ਮੌਜੂਦ ਪੁਲਿਸ ਵਾਲਿਆਂ ਨੇ ਉਹਨਾਂ ਦੇ ਨਾਲ ਮਾਰਕੁੱਟ ਕੀਤੀ ਹੈ। ਉਹ ਨਸ਼ੇ ਦੀ ਹਾਲਤ ਵਿੱਚ ਸਨ, ਉਹਨਾਂ ਨੇ ਡੰਡਿਆਂ ਦੇ ਨਾਲ, ਲੱਤਾਂ ਦੇ ਨਾਲ, ਮੁੱਕਿਆਂ ਦੇ ਨਾਲ ਉਹਨਾਂ ਨੂੰ ਬੁਰੀ ਤਰ੍ਹਾਂ ਕੁੱਟਿਆ। ਤਾਂ ਹੁਣ ਇਹ ਪੁਲਿਸ ਚੌਂਕੀ ਦੇ ਅੰਦਰ, ਕਿਉਂਕਿ ਨਿਗਰਾਨੀ ਹੈ, ਹਾਈ ਕੋਰਟ ਦੀਆਂ ਹਦਾਇਤਾਂ ਨੇ ਬਕਾਇਦਾ ਕੋਈ ਵੀ ਪੁਲਿਸ ਥਾਣਾ ਜਾਂ ਪੁਲਿਸ ਚੌਂਕੀ ਸੀਸੀਟੀਵੀ ਤੋਂ ਬਗੈਰ ਨਹੀਂ ਹੋਣਾ ਚਾਹੀਦਾ। ਤਾਂ ਜੇਕਰ ਇਹ ਚੌਂਕੀ ਦੇ ਅੰਦਰ ਹੀ ਵਾਪਰੀ ਸਾਰੀ ਘਟਨਾ, ਜਿਵੇਂ ਕਿ ਰੋਹਿਤ ਨੇ ਦੋਸ਼ ਲਾਏ ਨੇ, ਉਸ ਦਾ ਇੱਕ ਦੋਸਤ ਵੀ ਸੀ ਗੋਬਿੰਦ, ਤਾਂ ਉਹ ਸੀਸੀਟੀਵੀ ਦੇ ਵਿੱਚ ਵੀ ਫੁਟੇਜ ਜ਼ਰੂਰ ਮਿਲੇਗੀ ਔਰ ਉਸੇ ਆਧਾਰ ਦੇ ਉੱਤੇ, ਸਬੂਤ ਦੇ ਆਧਾਰ ਦੇ ਉੱਤੇ, ਕਿਉਂਕਿ ਭਰੋਸਾ ਤਾਂ ਚੰਡੀਗੜ੍ਹ ਪੁਲਿਸ ਦੇ ਡੀਐਸਪੀ ਦੇ ਵੱਲੋਂ ਇਹੀ ਦਿੱਤਾ ਗਿਆ ਕਿ ਐਸਐਚਓ ਇਸ ਮਾਮਲੇ ਦੀ ਪੂਰੀ ਪੜਤਾਲ ਕਰ ਰਹੇ ਨੇ, ਪਰ ਦੇਖਣਾ ਇਹ ਹੋਵੇਗਾ ਕਿ ਜਿਹੜੇ ਨੌਜਵਾਨਾਂ ਦੇ ਨਾਲ ਧੱਕੇਸ਼ਾਹੀ ਹੋਈ ਹੈ, ਕੁੱਟਮਾਰ ਹੋਈ ਹੈ, ਕੀ ਉਹਨਾਂ ਨੂੰ ਇਨਸਾਫ ਮਿਲੇਗਾ। ਔਰ ਇਸ ਮਾਮਲੇ ਦੇ ਵਿੱਚ ਬੁਰੇ ਤਰੀਕੇ ਨਾਲ ਕੁੱਟਿਆ ਗਿਆ ਔਰ ਨੌਜਵਾਨਾਂ ਦਾ ਦੋਸ਼ ਹੈ ਕਿ ਉਸ ਵਕਤ ਉਹ ਨਸ਼ੇ ਦੀ ਹਾਲਤ ਵਿੱਚ ਸਨ ਪੁਲਿਸ ਕਰਮਚਾਰੀ, ਜਿਨ੍ਹਾਂ ਨੇ ਸਾਡੇ ਨਾਲ ਇਹ ਕਾਰਨਾਮਾ ਕੀਤਾ, ਮਾੜੀ ਹਰਕਤ ਕੀਤੀ ਹੈ, ਮਾੜੀ ਕਰਤੂਤ ਕੀਤੀ ਹੈ। ਤਾਂ ਪਹਿਲਾਂ ਵਾਲਾ ਮਾਮਲਾ ਪਟਿਆਲਾ ਪੁਲਿਸ ਤੋਂ ਆਇਆ ਸੀ ਸਾਹਮਣੇ, ਜਿਸ ਦੇ ਵਿੱਚ ਮਾਮਲੇ ਨੂੰ ਭਖਦਾ ਹੋਇਆ ਦੇਖ ਕੇ ਪਹਿਲਾਂ ਤਾਂ ਕਿਤੇ ਨਾ ਕਿਤੇ ਰਫਾ ਦਫਾ ਕਰਨ ਦੀ ਚਾਲ ਵੀ ਚੱਲੀ ਜਾ ਸਕਦੀ ਸੀ, ਪਰ ਜਦੋਂ ਆਰਮੀ ਦੇ ਵੱਡੇ ਅਫਸਰਾਂ ਨੇ, ਚਾਹੇ ਉਹ ਮੌਜੂਦਾ ਹੋਣ ਜਾਂ ਸੇਵਾ ਮੁਕਤ ਹੋਣ, ਉਹਨਾਂ ਨੇ ਜ਼ੋਰ ਸ਼ੋਰ ਤਰੀਕੇ ਦੇ ਨਾਲ ਇਸ ਮਾਮਲੇ ਨੂੰ ਚੁੱਕਿਆ। ਇਸ ਮਾਮਲੇ ਦੇ ਵਿੱਚ ਜਦੋਂ ਰਿਪੋਰਟਾਂ ਸਾਹਮਣੇ ਆਈਆਂ, ਮੀਡੀਆ ਦੇ ਵਿੱਚ ਮਾਮਲਾ ਆਉਂਦਾ ਹੈ ਤੇ ਉਸ ਤੋਂ ਬਾਅਦ ਫਿਰ ਪੁਲਿਸ ਨੂੰ ਕਾਰਵਾਈ ਕਰਨੀ ਪੈ ਗਈ ਹੈ ਤੇ ਉੱਥੇ ਵੀ ਬਾਰਾਂ ਪੁਲਿਸ ਮੁਲਾਜ਼ਮਾਂ ਜਿਹੜੇ, ਜਿਸ ਵਿੱਚ ਇੰਸਪੈਕਟਰ ਰੈਂਕ ਦੇ ਅਧਿਕਾਰੀ ਵੀ ਸ਼ਾਮਲ ਨੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਔਰ ਪੰਤਾਲੀ ਦਿਨਾਂ ਦੇ ਅੰਦਰ ਉਧਰ ਵੀ ਰਿਪੋਰਟ ਤਿਆਰ ਹੋਣੀ ਹੈ। ਔਰ ਇਸ ਪਾਸੇ ਜੋ ਚੰਡੀਗੜ੍ਹ ਦੇ ਵਿੱਚ ਵਾਪਰੀ ਘਟਨਾ ਹੈ, ਨੌਜਵਾਨਾਂ ਨਾਲ ਹੋਈ ਕੁੱਟਮਾਰ ਹੈ, ਇਸ ਮਾਮਲੇ ਦੇ ਵਿੱਚ ਵੀ ਦੇਖਣ ਵਾਲੀ ਗੱਲ ਹੋਵੇਗੀ ਕਿ ਉਹਨਾਂ ਨੂੰ ਇਨਸਾਫ ਕਦੋਂ ਮਿਲਦਾ ਹੈ। ਹਾਲਾਂਕਿ ਜਦੋਂ ਕੋਈ ਪ੍ਰੈਸ਼ਰ ਬਣਦਾ ਹੈ, ਪੁਲਿਸ ਆਪਣੇ ਹੀ ਮੁਲਾਜ਼ਮਾਂ ਦੇ ਖਿਲਾਫ, ਕਰਮਚਾਰੀਆਂ ਦੇ ਖਿਲਾਫ ਉਦੋਂ ਹੀ ਕਾਰਵਾਈ ਕਰਦੀ ਹੈ ਔਰ ਸਹਿਜ ਸੁਭਾਅ ਜਦੋਂ ਕਿਤੇ ਵੀ ਧੱਕਾ ਹੋ ਜਾਂਦਾ, ਸਹਿਜ ਸੁਭਾਅ ਮੰਗ ਦੇ ਨਾਲ ਕਿਤੇ ਵੀ ਕੋਈ ਕਾਰਵਾਈ ਸਾਹਮਣੇ ਨਹੀਂ ਆਉਂਦੀ। ਹੁਣ ਦੇਖਣਾ ਹੋਵੇਗਾ ਕਿ ਚੰਡੀਗੜ੍ਹ ਪੁਲਿਸ ਇਸ ਮਾਮਲੇ ਦੇ ਵਿੱਚ ਕਿੰਨੀ ਕੁ ਸਖਤੀ ਦੇ ਨਾਲ ਨਿਪਟਾਰਾ ਕਰਦੀ ਹੈ, ਜਿਨ੍ਹਾਂ ਵੀ ਪੁਲਿਸ ਕਰਮਚਾਰੀਆਂ ਨੇ, ਮੁਲਾਜ਼ਮਾਂ ਨੇ ਇਸ ਤਰੀਕੇ ਦੇ ਨਾਲ ਇਹਨਾਂ ਨੌਜਵਾਨਾਂ ਨਾਲ ਕੁੱਟਮਾਰ ਕੀਤੀ ਔਰ ਮਾੜੀ ਹਰਕਤ ਨੂੰ ਅੰਜਾਮ ਦਿੱਤਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਜਾਣਕਾਰੀ ਆਵੇਗੀ, ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।